ਆਂਦਾ ਵੀ ਮੈਂ ਲਾਈਟ ਜਿਹੜੀ ਸ- ਘਰਾਂ ਦੇ ਵਿੱਚ ਫ੍ਰੀ ਦਿੱਤੀ ਆ, ਉਹ ਸਾਡੇ ਪੈਸਿਆਂ ਵਿੱਚੋਂ ਦਿੱਤੀ ਇਹਨੇ ਫ੍ਰੀ, ਕਿਉਂਕਿ ਥਾਂ ਥਾਂ ਤੇ ਇਹਨੇ ਟੋਲ ਪਲਾਜ਼ੇ ਲਾਈ ਜਾਂਦਾ, ਥਾਂ ਥਾਂ ਤੇ ਸਾਡੇ ਬੱਚੇ ਜਿਹੜੇ ਮਰਵਾਈ ਜਾਂਦਾ। ਤੇ ਬਾਕੀ ਸਿਰੇ ਜਿਹੜੇ ਸਾਡੇ ਸਰਕਾਰੀ ਸਕੂਲ ਆ ਉਹ ਬੰਦ ਕਰ ਦਿੱਤੇ। ਜਿਹੜੇ ਅਸੀਂ ਲੱਖਾਂ ਰੁਪਈਏ ਸਕੂਲਾਂ ਦੇ ਵਿੱਚ ਭਰਦੇ ਆ, ਉਹ ਕਿਹਦੇ ਕੋਲ ਜਾਂਦੇ ਆ? ਉਹ ਵੀ ਤਾਂ ਸਰਕਾਰਾਂ ਕੋਲ ਹੀ ਜਾਂਦੇ ਆ। ਕੁਛ ਨਹੀਂ ਕਰਿਆ।
ਸਾਡੇ ਵਾਰ ਤਾਂ ਕਿਹਾ ਸੀ ਮਾਤਾ ਨੂੰ ਕਿ ਹਜ਼ਾਰ ਹਜ਼ਾਰ ਰੁਪਈਆ ਪਾਵਾਂਗੇ, ਇਹ ਪਾਰਟੀ ਨੇ ਸਾਨੂੰ ਉਹ ਵੀ ਨਹੀਂ ਪਾਇਆ। ਨਸ਼ਾ ਸਾਡੇ ਪਿੰਡ 'ਚ ਨਹੀਂ ਬੰਦ ਹੋਇਆ।
ਹੁਣ ਤਾਂ ਚੰਗੀ ਨਹੀਂ ਲੱਗਦੀ ਕੋਈ ਪਾਰਟੀ ਜੀ।
ਕੋਈ ਪਾਰਟੀ ਨਹੀਂ ਚੰਗੀ ਲੱਗਦੀ ਜੀ?
ਹਾਂਜੀ, ਇਹਨਾਂ ਨੇ ਕੀ ਵਾਅਦਾ ਕਰਿਆ ਜੀ? ਸਾਡਾ ਕੋਈ ਵਾਅਦਾ ਨਹੀਂ ਪੂਰਾ ਕਰਿਆ। ਹਜ਼ਾਰ ਰੁਪਇਆ ਕਿਹਾ ਸੀ ਜੀ, ਉਹ ਵੀ ਨਹੀਂ ਪਾਇਆ ਸਾਨੂੰ।
ਨਹੀਂ, ਵੋਟ ਪਾਉਣ ਤਾਂ ਫਿਰ ਤੁਸੀਂ ਜਾਓਗੇ?
ਹਾਂ, ਨਹੀਂ ਜਾਂਦੇ ਫਿਰ ਕੀ ਕਰਾਂਗੇ ਅਸੀਂ ਵੋਟ ਪਾ ਕੇ?
ਸਰਪੰਚ, ਮੈਂਬਰ ਕੋਈ ਤਾਂ ਤੁਹਾਨੂੰ ਲੈ ਕੇ ਜਾਊਗਾ ਵੀ ਇੱਧਰ ਵੋਟ ਪਾਓ, ਇੱਧਰ ਵੋਟ ਪਾਓ।
ਨਹੀਂ ਪਾਉਂਦੇ ਜੀ, ਸਾਡੇ ਵਾਅਦੇ ਨਹੀਂ ਕਰੇ ਜੀ।
ਪਝੱਤਰ ਸਾਲ ਹੋ ਗਏ, ਪਹਿਲਾਂ ਵੀ ਨਹੀਂ ਕਦੇ ਸਰਕਾਰਾਂ ਨੇ ਕੁਛ ਕੀਤਾ ਤੇ ਇਹ ਅਸੀਂ ਆਸ ਰੱਖੀ ਸੀ ਆਮ ਪਾਰਟੀ ਤੇ, ਉਹਨੇ ਵੀ ਕੁਛ ਨਹੀਂ ਕੀਤਾ। ਸਾਨੂੰ ਆਖਿਆ ਸੀ ਵੀ ਇਹ ਮੈਂ ਧਰਨੇ ਨਹੀਂ ਲੱਗਣ ਦੇਊਂਗਾ, ਕਿਉਂਕਿ ਧਰਨੇ ਤਾਂ ਅੱਗੇ ਨਾਲੋਂ ਵੱਧ ਚੁੱਕੇ, ਅਸੀਂ ਥਾਂ ਥਾਂ ਤੇ ਧਰਨੇ ਲਾਉਣੇ ਆ। ਜੇ ਕੋਈ ਬੱਚਿਆਂ ਲਈ ਹੱਕ ਮੰਗਣਾ ਤਾਂ ਵੀ ਨਸ਼ੇ ਆਂਦਾ ਸੀ ਮੈਂ ਬੰਦ ਕਰ ਦੂੰਗਾ, ਐਮ ਐਸ ਪੀ ਆਂਦੇ ਸੀ ਅਸੀਂ ਪੰਜ ਦਿਨਾਂ 'ਚ ਦੇ ਦਾਂਗੇ, ਉਹ ਹਜੇ ਤੱਕ ਨਹੀਂ ਸਾਨੂੰ ਮਿਲੀ। ਦਿੱਲੀ ਜਾ ਕੇ ਅਸੀਂ ਡਾਂਗਾ ਖਾ ਕੇ ਮੁੜੇ, ਆਪਦੀਆਂ ਮਾਵਾਂ ਨੇ ਪੁੱਤ ਮਰਵਾ ਲਏ, ਪਰ ਹਜੇ ਤੱਕ ਸਾਨੂੰ ਐਮ ਐਸ ਪੀ ਨਹੀਂ ਮਿਲੀ। ਤੇ ਜਿਹੜਾ ਨਸ਼ਾ ਆਂਦਾ ਸੀ ਬੰਦ ਕਰ ਦੂੰਗਾ, ਹਜੇ ਤੱਕ ਨਸ਼ਾ ਨਹੀਂ ਬੰਦ ਹੋਇਆ, ਸਾਡੇ ਰੋਜ਼ ਪੁੱਤ ਮਰਦੇ ਨੇ।
ਤੁਹਾਨੂੰ ਕਿਹੜੀ ਪਾਰਟੀ ਚੰਗੀ ਲੱਗਦੀ?
ਸਾਨੂੰ ਤਾਂ ਜੀ ਕੋਈ ਵੀ ਨਹੀਂ ਚੰਗੀ ਲੱਗਦੀ।
ਕਾਰਨ ਜੀ?
ਕਾਰਨ ਜੀ ਸਾਡੇ ਵਾਅਦੇ ਨਹੀਂ ਪੂਰੇ ਹੁੰਦੇ।
ਇਹਨਾਂ ਵਿੱਚ ਤਾਂ ਕੀ ਜੀ, ਜਿਹੜੀਆਂ ਅਸੀਂ ਸੱਤਰ ਪਝੱਤਰ ਸਾਲ ਹੋ ਗਏ ਸਾਨੂੰ ਵੋਟਾਂ ਪਾਉਂਦਿਆਂ ਨੂੰ, ਉਦੋਂ ਤੋਂ ਲਾ ਕੇ ਵੀ ਇਹ ਇਹਨਾਂ ਦੇ ਵਿੱਚੋਂ ਕੋਈ ਨਹੀਂ ਚੰਗਾ ਲੱਗਦਾ।
ਸਾਨੂੰ ਇਹਨਾਂ ਨੇ ਲੁੱਟ ਕੇ ਖਾ ਲਿਆ, ਸਾਨੂੰ ਤਾਂ ਕੋਈ ਚੰਗੀ ਨਹੀਂ ਲੱਗਦੀ। ਬਾਦਲ ਵਰਗਿਆਂ ਨੇ ਖੜਾ ਛੱਡੀ, ਦੂਆ ਕਸਰ ਛੱਡੀ, ਕਿਸੇ ਨੇ ਕਸਰ ਨਹੀਂ ਛੱਡੀ ਸਾਡੇ ਨਾਲ।
ਨਹੀਂ,
ਚੁਣ ਕੇ ਦੇਖ ਲਿਆ, ਫਿਰ ਅਕਾਲੀ ਦਲ ਨੂੰ ਚੁਣ ਕੇ ਦੇਖ ਲਿਆ। ਇਹਨਾਂ ਚੋਕਾਂ ਤੋਂ ਅਸੀਂ ਲੱਖਾ ਸਿਧਾਣਾ ਨੂੰ ਇੱਕ ਮੌਕਾ ਹੋਰ ਜ਼ਰੂਰ ਦੇਣਾ ਚਾਹੀਦਾ।
ਚੰਗੀ ਲੱਗਦੀ ਹੈ ਜੀ।
ਇਹਨਾਂ ਵਿੱਚ ਤਾਂ ਕੀ ਜੀ, ਜਿਹੜੀਆਂ ਅਸੀਂ ਸੱਤਰ ਪਝੱਤਰ ਸਾਲ ਹੋ ਗਏ ਸਾਨੂੰ ਵੋਟਾਂ ਪਾਉਂਦਿਆਂ ਨੂੰ, ਉਦੋਂ ਤੋਂ ਲਾ ਕੇ ਵੀ ਇਹ ਇਹਨਾਂ ਦੇ ਵਿੱਚੋਂ ਕੋਈ ਨਹੀਂ ਚੰਗਾ ਲੱਗਦਾ। ਕਿਉਂਕਿ ਜਦੋਂ ਵੀ ਆਪਾਂ ਕੋਈ ਘਰ ਦਾ ਮੁਖੀ ਚੁਣਦੇ ਹਾਂ ਜਾਂ ਆਪਾਂ ਸਰਕਾਰ ਚੁਣਦੇ ਹਾਂ ਜਾਂ ਸਾਡੇ ਕੋਈ ਪਿੰਡ ਦੀ ਪੰਚਾਇਤ ਚੁਣਦੇ ਹਾਂ, ਉਹਨਾਂ ਆਸਾਂ ਨਾਲ ਚੁਣਦੇ ਹੁੰਦੇ ਹਾਂ ਕਿ ਇਹ ਸਾਡੇ ਲੋਕਾਂ ਲਈ ਕੁਛ ਕਰਨਗੇ। ਇੱਕ ਦਾਅਵੇ ਨਾਲ ਕਹਿ ਸਕਦੇ ਹਾਂ ਕਿ ਅੱਜ ਜਿੰਨੇ ਵੀ ਕੈਂਡੀਡੇਟ ਖੜ੍ਹੇ ਨੇ, ਘਰਾਂ ਦੇ ਵਿੱਚ ਆ ਕੇ ਸਾਡੀਆਂ ਮਾਵਾਂ ਭੈਣਾਂ ਦੇ ਪੈਰੀਂ ਹੱਥ ਲਾਉਂਦੇ ਆ, ਜਵਾਕਾਂ ਨੂੰ ਚੱਕਦੇ ਆ, ਘਰਾਂ ਦੇ ਵਿੱਚ ਰੋਟੀਆਂ ਖਾਣ 'ਤੇ ਇੱਕ ਗੱਲ ਕਰਦੇ ਆ, ਪਰ ਜਦੋਂ ਵੋਟਾਂ ਪੈ ਗਈਆਂ ਉਦੋਂ ਬਾਅਦ ਦੇ ਵਿੱਚ ਇਹਨਾਂ ਦਾ ਇੱਕ ਵੀ ਨੰਬਰ ਨਹੀਂ ਚਾਲੂ ਹੋਣਾ, ਇਹ ਸਾਰੇ ਨੰਬਰ ਬੰਦ ਹੋ ਜਾਣਗੇ ਅਤੇ ਕਿਸੇ ਨੇ ਕਿਸੇ ਦੇ ਮਰੇ ਜੰਮੇ 'ਤੇ ਨਹੀਂ ਆਉਣਾ। ਉਦੋਂ ਇਹ ਫਿਰ ਆਪਦੀਆਂ ਮਹਿਲਾਂ ਦੇ ਵਿੱਚ ਆਰਾਮ ਨਾਲ ਸੌਂ ਜਾਣਗੇ ਪੰਜ ਸਾਲ। ਅਤੇ ਇਸ ਕਰਕੇ ਅਸੀਂ ਕਿਸੇ ਨੂੰ ਵੀ ਚੰਗਾ ਨਹੀਂ ਸਮਝਦੇ, ਕਿਉਂਕਿ ਜਿਹੜਾ ਖੇਤੀ ਮੰਤਰੀ ਹੁੰਦਾ ਉਹਦੀ ਜ਼ਿੰਮੇਵਾਰੀ ਬਣਦੀ ਹੈ ਕਿ ਖੇਤੀ ਦੇ ਸੰਬੰਧਿਤ ਜਿੰਨੀਆਂ ਜਿਣਸਾਂ ਆਪਣਾ ਵਿਕਣੀਆਂ ਨੇ ਉਹਦੇ ਸ ਸੰਬੰਧ ਦੇ ਵਿੱਚ ਗੱਲ ਕਰਨੀ, ਜਾਂ ਜਿੰਨਾ ਵੀ ਕੀਟਨਾਸ਼ਕ ਦਵਾਈਆਂ ਨੇ, ਸਪਰੇਹਾਂ ਨੇ, ਰੇਹਾਂ ਨੇ, ਉਹਨਾਂ ਉੱਤੇ ਗੌਰ ਕਰਨੀ। ਜਦੋਂ ਮੰਤਰੀ ਬਣ ਜਾਂਦਾ, ਜਾ ਕੇ ਆਰਾਮ ਨਾਲ ਮਹਿਲਾਂ 'ਚ ਪੈ ਜਾਂਦਾ।
ਸਿਹਤ ਸਹੂਲਤਾਂ ਦੀ ਗੱਲ ਕਰ ਲਈਏ, ਸਿਹਤ ਮੰਤਰੀ ਬਣ ਜਾਂਦਾ ਪਰ ਉਹਨੇ ਕਿਤੇ ਜਾ ਕੇ ਹਸਪਤਾਲ 'ਚ ਦੌਰਾ ਨਹੀਂ ਕਰਨਾ, ਕੁਛ ਨਹੀਂ ਕਰਨਾ। ਲੋਕ ਬਿਨਾਂ ਇਲਾਜ ਤੋਂ, ਬਿਨਾਂ ਦਵਾਈਆਂ ਤੋਂ ਮਰੀ ਜਾਂਦੇ ਨੇ। ਵਿੱਦਿਆ ਦੀ ਗੱਲ ਕਰ ਲਈਏ, ਵਿੱਦਿਆ ਪ੍ਰਾਈਵੇਟ ਖੇਤਰ ਕਰਤਾ ਇਹਦਾ, ਜਾਣੇ ਵਪਾਰ ਤੋਰ ਲਿਆ ਇਹਦਾ, ਅਤੇ ਜਿਹੜੀ ਫਰੀ ਦੇ ਵਿੱਚ ਦੇਣੀ ਸੀਗੀ ਉੱਥੇ ਕੋਈ ਧਿਆਨ ਨਹੀਂ ਹੈਗਾ। ਸਰਕਾਰੀ ਸਕੂਲ ਵਿਹਲੇ ਪਏ ਨੇ ਮਾਸਟਰਾਂ ਬਿਨਾਂ, ਕੋਈ ਖੇਡਾਂ ਕੰਨੀ ਧਿਆਨ ਨਹੀਂ ਹੈਗਾ। ਅਤੇ ਅਸੀਂ ਕੁੱਲ ਮਿਲਾ ਕੇ ਇਹ ਖ ਕਹਿ ਸਕਦੇ ਹਾਂ ਕਿ ਇਹ ਖੂਨ ਪੀਣੀਆਂ ਜੋਕਾਂ ਚੁਣਨੀਆਂ ਨੇ। ਖੂਨ ਪੀਣੀਆਂ ਜੋਕਾਂ ਚੁਣ ਲਓ ਵੀ ਜਿਹੜੇ ਚ ਜ਼ਿਆਦਾ ਖੂਨ ਐਤਕੀ ਪੀਊਗੀ ਉਹ ਚੁਣੀ ਜਾਊਗੀ, ਅਤੇ ਇੱਦੂ ਬਾ ਸਿਵਾਏ ਕੋਈ ਹੋਰ ਚੀਜ਼ ਇਹਦੇ ਵਿੱਚ ਹੈ ਨਹੀਂ ਗੀ।
ਨਹੀਂ, ਭਗਵੰਤ ਮਾਨ ਤਾਂ ਕਹਿ ਰਿਹਾ ਕਿ ਸਰਕਾਰੀ ਸਕੂਲ ਨੇ ਅਸੀਂ ਸਮਰਾਟ ਸਕੂਲ ਬਣਾ ਲਿਆ, ਹਸਪਤਾਲ ਬਣਾ ਤੇ ਅਸੀਂ ਚਾਲੀ ਲੱਖ ਨੂੰ ਜਿਹੜੀਆਂ ਨੌਕਰੀਆਂ ਨੇ ਉਹ ਦੇ ਦਿੱਤੀਆਂ। ਬਦਲਾਅ ਦੇ ਨਾਂ ਤੇ ਇੱਕ ਲੋਕਾਂ ਨੇ ਵੱਡੀ ਗਿਣਤੀ ਵਿੱਚ ਇਹਨਾਂ ਨੂੰ ਵੋਟਾਂ ਵੀ ਪਾਈਆਂ, ਬਾਨਵੇਂ ਐਮ ਐਲ ਏ ਨੇ ਜਿਤਾਏ ਨੇ। ਤੁਹਾਨੂੰ ਇਹ ਜਿਹੜੀ ਇਹ ਸਰਕਾਰ ਇਹ ਕਿਵੇਂ ਕਿਵੇਂ ਲੱਗਦੀ ਹੈ?
ਬਾਨਵੇਂ ਤਾਂ ਜਿੱਤੇ ਨੇ ਇਹਨਾਂ ਦੇ, ਕਿਉਂਕਿ ਪਹਿਲਾਂ ਅਕਾਲੀ ਕਾਂਗਰਸੀਆਂ ਨੇ ਬਹੁਤ ਲੋਕਾਂ ਨੂੰ ਲੁੱਟਿਆ ਸੀ, ਲੋਕਾਂ ਨੂੰ ਦੁਖੀ ਕੀਤਾ ਸੀਗਾ। ਲੋਕ ਅੱਕੇ ਪਏ ਸੀ ਇਹਨਾਂ ਤੋਂ। ਲੋਕਾਂ ਨੇ ਅੱਕਿਆਂ ਨੇ ਆਪਦੀ ਭੜਾਸ ਕੱਢੀ ਇੱਕ, ਐਦੂ ਵੱਡੀ ਕੋਈ ਗੱਲ ਨਹੀਂ ਹੈਗੀ। ਉਹ ਭੜਾਸ ਇਹ ਸੀ ਵੀ ਲੋਕਾਂ ਦਾ ਬਦਲਾਅ ਕਰ ਲਈਏ, ਖਾਉਣੀ ਇਹ ਚੰਗੇ ਨਿਕਲ ਆਉਣਗੇ, ਪਰ ਇਹਨਾਂ ਨੇ ਲੋਕਾਂ ਦੇ ਮਨਾਂ ਦੇ ਉੱਤੇ ਜਿਹੜੇ ਆਸਾਂ ਸੀਗੀਆਂ ਉਹਨਾਂ 'ਤੇ ਪਾਣੀ ਫੇਰਿਆ ਹੈਗਾ। ਐਦੂ ਗਾਹਾਂ ਲੋਕ ਹੁਣ ਕਿਸੇ 'ਤੇ ਯਕੀਨ ਵੀ ਨਹੀਂ ਕਰਨਗੇ।
ਹਾਂਜੀ ਵੀਰ ਜੀ, ਕੀ ਨਾਮ ਹੈ ਜੀ?
ਬਲਵੀਰ ਸਿੰਘ ਜੀ।
ਹਾਂਜੀ, ਬਲਵੀਰ ਸਿੰਘ ਜੀ, ਤੁਹਾਨੂੰ ਜਿਹੜੀਆਂ ਮੈਂ ਪਾਰਟੀਆਂ ਦੱਸੀਆਂ ਨੇ ਅਕਾਲੀ ਕਾਂਗਰਸ, ਕਿਹੜੀਆਂ ਪਾਰਟੀ ਵਧੀਆ ਲੱਗਦੀ ਤੁਹਾਨੂੰ ਇਹ ਇਸ ਵਾਰ?
ਬਲਵੀਰ ਸਿੰਘ। ਸਾਨੂੰ ਤਾਂ ਜੀ ਜਥੇਬੰਦੀਆਂ ਵਧੀਆ ਲੱਗਦੀਆਂ,
ਜਥੇਬੰਦੀ ਕਿਹੜੀਆਂ?
ਕਿਸਾਨ ਯੂਨੀਅਨ ਵਾਲੀਆਂ ਜੀ।
ਨਹੀਂ ਚਲੋ ਜਥੇਬੰਦੀਆਂ ਤਾਂ ਅਲੱਗ ਆ।
ਵੋਟਾਂ ਵਾਲਾ ਤਾਂ ਕੋਈ ਹੈ ਹੀ ਨਹੀਂ ਸਿਸਟਮ ਜਥੇ ਨਾ, ਕੋਈ ਵੀ ਨਹੀਂ ਜੀ।
ਨਹੀਂ ਤੁਸੀਂ ਮੰਨ ਲਓ ਵੋਟ ਪਾਉਣ ਕੋਈ ਵੀ ਨਹੀਂ। ਹਾਂਜੀ ਵੀਰ ਜੀ, ਕੀ ਨਾਮ ਹੈ?
ਭਾਨਾ ਰਾਮ ਜੀ।
ਭਾਨਾ ਰਾਮ ਜੀ। ਭਾਨਾ ਸਿੰਘ, ਤੁਸੀਂ ਮੰਨ ਲਓ ਐਤਕੀ ਕਿਹਨੂੰ ਵੋਟ ਪਾ ਰਹੇ ਹੋ ਜਾਂ ਕਿਹੜੀ ਪਾਰਟੀ ਚੰਗੀ ਲੱਗਦੀ ਤੁਹਾਨੂੰ?
ਪਹਿਲਾਂ ਦਸ ਸਾਲ ਅਸੀਂ ਕਾਂਗਰਸ ਨੂੰ ਚੁਣ ਕੇ ਦੇਖ ਲਿਆ, ਫਿਰ ਅਕਾਲੀ ਦਲ ਨੂੰ ਚੁਣ ਕੇ ਦੇਖ ਲਿਆ। ਇਹਨਾਂ ਚੋਕਾਂ ਤੋਂ ਅਸੀਂ ਲੱਖਾ ਸਿਧਾਣਾ ਨੂੰ ਇੱਕ ਮੌਕਾ ਹੋਰ ਜ਼ਰੂਰ ਦੇਣਾ ਚਾਹੀਦਾ।
ਵੀ ਤੁਹਾਨੂੰ ਐਤਕੀ ਇਸ ਵਾਰ ਲੱਗਦਾ ਕਿ ਲੱਖਾ ਸਿਧਾਣਾ ਜਿਹੜਾ ਹੈਗਾ ਗਾ ਵੀ ਉਹ ਪੰਜਾਬ ਦੀ ਆਵਾਜ਼ ਨੂੰ ਉਠਾ ਸਕਦਾ ਹੈ?
ਉਠਾ ਸਕਦਾ ਜੀ, ਕਿਉਂ ਉਹ ਉਹ ਮੁੱਦਾ ਚੱਕ ਸਕਦਾ ਹਰ ਇੱਕ ਚੀਜ਼ ਦਾ।
ਨਹੀਂ
ਬਾਨਵੇਂ ਤਾਂ ਉਹਨੂੰ ਪਹਿਲਾਂ ਦੇ ਤੇ ਜੀ, ਢਾਈ ਸਾਲਾਂ 'ਚ ਤਾਂ ਕੁਛ ਕੀਤਾ ਨਹੀਂ, ਨੌ ਹੱਥ ਹੋਰ ਮੰਗੀ ਜਾਂਦਾ ਹੈਗਾ, ਕਿੰਨੇ ਕੁ ਦੇ ਦਈਏ? ਲੱਖਾ ਸਿਧਾਣਾ ਇੱਕ ਮੌਕਾ ਨਵੇਂ ਬੰਦੇ ਨੂੰ ਤਾਂ ਦੇਣਾ ਚਾਹੀਦਾ ਨਾ।
ਠੀਕ ਹੈ। ਹਾਂਜੀ ਪ੍ਰਧਾਨ ਜੀ, ਕੀ ਨਾਮ ਹੈ ਜੀ?
ਜੀਤ ਸਿੰਘ ਜੀ ਪ੍ਰਧਾਨ।
ਇਹ ਤੁਹਾਨੂੰ ਸਾਰੀਆਂ ਪਾਰਟੀਆਂ ਵਿੱਚ ਜਿਹੜੀਆਂ ਮੈਂ ਗਿਣਾਈਆਂ ਨੇ ਅਕਾਲੀ ਕਾਂਗਰਸ, ਇਹਨਾਂ ਵਿੱਚੋਂ ਤੁਹਾਨੂੰ ਕਿਹੜੀ ਪਾਰਟੀ ਚੰਗੀ ਲੱਗਦੀ ਆ?
ਸਾਨੂੰ ਉਹਨਾਂ ਨੇ ਲੁੱਟ ਕੇ ਖਾ ਲਿਆ, ਸਾਨੂੰ ਤਾਂ ਕੋਈ ਚੰਗੀ ਨਹੀਂ ਲੱਗਦੀ। ਬਾਦਲ ਵਰਗਿਆਂ ਨੇ ਖੜਾ ਕਸਰ ਛੱਡੀ, ਕਿਸੇ ਨੇ ਕਸਰ ਨਹੀਂ ਛੱਡੀ ਸਾਡੇ ਨਾਲ।
ਨਹੀਂ ਆਪਾਂ ਫਿਰ ਬਦਲਾਅ ਇਸ ਕਰਕੇ ਲਿਆਂਦਾ ਸੀ ਨਾ ਵੀ ਆਪਾਂ ਕਾਂਗਰਸ ਲੋਕ ਜਿਵੇਂ ਜਾਂ ਉਹਨੂੰ ਤੋਂ ਅੱਕ ਗਏ ਸੀ, ਬਾਦਲ ਕੇ ਤੋਂ ਅੱਕ ਗਏ ਸੀ, ਇਸ ਕਰਕੇ ਤੂੰ ਬਦਲਾਅ ਦੇ ਨਾਂ ਤੇ ਜਿਹੜੀ ਆਮ ਆਦਮੀ ਪਾਰਟੀ ਆਈ ਹੈ, ਇਹ ਤੁਹਾਨੂੰ ਇਹ ਵੀ ਨਹੀਂ ਵਧੀਆ ਲੱਗਦੀ?
ਇਹ ਵੀ ਕੋਈ ਸਾਨੂੰ ਕੋਈ ਵਧੀਆ ਨਹੀਂ ਲੱਗੀ, ਜਦੋਂ ਕੋਈ ਸਾਡੇ ਆ ਕੇ ਖੜ੍ਹੇ ਨਹੀਂ ਜਾਂ ਕੁਛ ਗੱਲ ਪਈ ਨਹੀਂ ਲੱਗੀ ਸਾਡੇ।
ਨਹੀਂ ਆਏ ਨਹੀਂ ਪਿੰਡ ਦੇ ਵਿੱਚ ਕੋਈ?
ਨਾ, ਪਿੰਡ 'ਚ ਨਹੀਂ ਆਏ, ਕਿਤੇ ਵੀ ਨਹੀਂ ਆਇਆ, ਸਕੂਲ ਕੋਈ ਹੋਰ ਕਾਸੇ 'ਚ ਵੀ ਨਹੀਂ ਆਏ।
ਹਾਂਜੀ ਬਾਪੂ ਜੀ, ਕੀ ਨਾਮ ਹੈ ਜੀ?
ਜੀਤ ਸਿੰਘ ਜੀ।
ਹਾਂਜੀ, ਜੀਤ ਸਿੰਘ ਜੀ, ਪਹਿਲਾਂ ਮੈਂ ਜਿਵੇਂ ਸਾਰਿਆਂ ਨੂੰ ਪੁੱਛ ਕੇ ਹਟਿਆ ਕਿ ਤੁਹਾਨੂੰ ਇਸ ਵਾਰ ਇਲੈਕਸ਼ਨਾਂ ਦੇ ਵਿੱਚ ਵੱਖ-ਵੱਖ ਪਾਰਟੀਆਂ ਖੜੀਆਂ, ਕਿਸ ਪਾਰਟੀ ਦਾ ਨੁਮਾਇੰਦਾ ਤੁਹਾਨੂੰ ਵਧੀਆ ਲੱਗ ਰਿਹਾ ਹੈਗਾ?
ਜੀਤ ਸਿੰਘ। ਇਹ ਸਾਰੇ ਨਿੰਦਣ ਤੇ ਹੋ ਗਏ, ਕੋਈ ਨਹੀਂ ਦੂਜਾ ਦੂਜੇ ਦੇ ਪਟਾ ਲਾਇਆ, ਦੂਜੇ ਕੁਛ ਨਹੀਂ ਕਰਦਾ ਕੋਈ। ਸਾਰੇ ਸਾਰਿਆਂ ਚੋਂ ਸਭ ਦੂਜੇ ਦੂਜੇ ਬਸ ਉਹ ਨੂੰ ਕਰਾ ਫਲਾਨਾ ਆ ਜੀ, ਗਾਲਾਂ ਤੇ ਹੋਏ ਨੇ ਇਹ, ਕੋਈ ਨਹੀਂ ਕਰਦਾ ਕੁਛ।
ਨਹੀਂ, ਤੁਹਾਨੂੰ ਜਿਵੇਂ ਆਪਾਂ ਬਦਲਾਅ ਪਾਰਟੀ ਦੇ ਨਾਂ ਤੇ ਭਗਵੰਤ ਮਾਨ ਨੂੰ ਤਾਂ
ਇਹ ਲਾਇਆ ਸੀ, ਇਹ ਵੀ ਨਹੀਂ ਕੁਛ ਕਰਦਾ, ਕੀ ਕ- ਗੱਲਾਂ ਕਰਕੇ ਗੱਲ ਗੱਲਾਂ ਮਾਰ ਕੇ ਭੱਜਣ ਦਾ ਚੁਟਕਲੇ ਸੁਣਾ ਕੇ।
ਇਹ ਤਾਂ ਕਹਿੰਦਾ ਮੈਂ ਚਾਲੀ ਹਜ਼ਾਰ ਨੂੰ ਨੌਕਰੀ ਦਿੱਤੀ ਪਿੰਡ।
ਬਸ ਨੌਕਰੀ ਨੌਕਰੀ ਦੇ ਤੇ ਕਿਹੜੀ ਦੇਤੀਆਂ, ਉਹ ਪਹਿਲਾਂ ਬਸ ਬਸ ਹੋਈਆਂ, ਚੱਲ ਇਹ ਦੇਤੀਆਂ ਵਧੀਆ, ਚੱਲ ਇਹ ਵੀ ਇੰਨਾ ਕੁ ਚੰਗਾ ਕਰਿਆ ਇਹਨੇ, ਤੇ ਹੁਣ ਕੁਛ ਨਹੀਂ, ਗੱਲਾਂ ਹੀ ਨੇ ਸਾਰੀਆਂ ਇਹਨਾਂ ਕੋਲੇ।
ਨਹੀਂ, ਤੁਹਾਡੇ ਪਿੰਡ 'ਚ ਮਿਲੀ ਹੈ ਨੌਕਰੀ?
ਮਿਲੀਆਂ ਹੈਗੀਆਂ ਜੀ।
ਮਿਲੀਆਂ ਜੀ?
ਹਾਂ।
ਤੁਹਾਨੂੰ ਕਿਹੜੀ ਪਾਰਟੀ ਚੰਗੀ ਲੱਗਦੀ ਹੈ?
ਸਾਨੂੰ ਤਾਂ ਜੀ ਕੋਈ ਵੀ ਨਹੀਂ ਚੰਗੀ ਲੱਗਦੀ।
ਕਾਰਨ ਜੀ?
ਕਾਰਨ ਜੀ ਸਾਡੇ ਵਾਅਦੇ ਨਹੀਂ ਪੂਰੇ ਹੁੰਦੇ।
ਆਮ ਆਦਮੀ ਪਾਰਟੀ ਨੇ ਅਸੀਂ ਹਰੇਕ ਵਾਅਦਾ ਪੂਰਾ ਕੀਤਾ ਗਾ, ਜਿੰਨੇ ਵਾਅਦੇ ਹੈਗੇ ਨੇ।
ਕਿਸੇ ਨੇ ਨਹੀਂ ਕਰੇ ਜੀ ਸਾਡੇ ਤਾਂ ਵਾਅਦੇ ਪੂਰੇ।
ਹਾਂਜੀ ਭੈਣ ਜੀ, ਜਿਹੜੀਆਂ ਇਹਨਾਂ ਪਾਰਟੀਆਂ, ਰਵਾਇਤੀ ਪਾਰਟੀਆਂ ਜਾਂ ਮੰਨ ਲਓ ਆਮ ਆਦਮੀ ਪਾਰਟੀ ਹੋ ਗਈ, ਕਾਂਗਰਸ, ਸਾਰੀਆਂ ਪਾਰਟੀਆਂ ਹੋ ਗਈਆਂ, ਤੁਹਾਨੂੰ ਇਹਨਾਂ ਪਾਰਟੀਆਂ ਵਿੱਚ ਕੌਣ ਚੰਗਾ ਲੱਗਦਾ ਇਸ ਇਸ ਵਾਰ ਕੌਣ ਜਿੱਤਣਾ ਚਾਹੀਦਾ?
ਹਾਂਜੀ, ਦੇਖੋ ਜੀ, ਪਝੱਤਰ ਸਾਲ ਹੋ ਗਏ, ਪਹਿਲਾਂ ਵੀ ਨਹੀਂ ਕਦੇ ਸਰਕਾਰਾਂ ਨੇ ਕੁਛ ਕੀਤਾ ਅਤੇ ਐਤਕੀ ਅਸੀਂ ਆਸ ਰੱਖੀ ਸੀ ਆਮ ਪਾਰਟੀ 'ਤੇ, ਉਹਨੇ ਵੀ ਕੁਛ ਨਹੀਂ ਕੀਤਾ। ਸਾਨੂੰ ਆਖਿਆ ਸੀ ਵੀ ਇਹ ਮੈਂ ਧਰਨੇ ਨਹੀਂ ਲੱਗਣ ਦੇਊਂਗਾ, ਕਿਉਂਕਿ ਧਰਨੇ ਤਾਂ ਅੱਗੇ ਨਾਲੋਂ ਵੱਧ ਚੁੱਕੇ, ਅਸੀਂ ਥਾਂ ਥਾਂ 'ਤੇ ਧਰਨੇ ਲਾਉਣੇ ਆ। ਜੇ ਕੋਈ ਬੱਚਿਆਂ ਲਈ ਹੱਕ ਮੰਗਣਾ ਤਾਂ ਵੀ ਨਸ਼ੇ ਆਂਦਾ ਸੀ ਮੈਂ ਬੰਦ ਕਰ ਦੂੰਗਾ, ਐਮ ਐਸ ਪੀ ਆਂਦੇ ਸੀ ਅਸੀਂ ਪੰਜ ਦਿਨਾਂ 'ਚ ਦੇ ਦਾਂਗੇ, ਉਹ ਹਜੇ ਤੀਕਰ ਨਹੀਂ ਸਾਨੂੰ ਮਿਲੀ। ਦਿੱਲੀ ਜਾ ਕੇ ਅਸੀਂ ਡਾਂਗਾ ਖਾ ਕੇ ਮੁੜੇ, ਆਪਦੀਆਂ ਮਾਵਾਂ ਨੇ ਪੁੱਤ ਮਰਵਾਲੇ, ਪਰ ਹਜੇ ਤੀਕਰ ਸਾਨੂੰ ਐਮ ਐਸ ਪੀ ਨਹੀਂ ਮਿਲੀ। ਅਤੇ ਜਿਹੜਾ ਨਸ਼ਾ ਆਂਦਾ ਸੀ ਬੰਦ ਕਰ ਦੂੰਗਾ, ਹਜੇ ਤੀਕਰ ਨਸ਼ਾ ਨਹੀਂ ਬੰਦ ਹੋਇਆ, ਸਾਡੇ ਰੋਜ਼ ਪੁੱਤ ਮਰਦੇ ਨੇ। ਜਿਹੜਾ ਇਹ ਕਹਿੰਦਾ ਸੀ ਮੈਂ ਘਰ ਘਰ ਨੌਕਰੀ ਦੇਊਂਗਾ, ਵੀ ਇੱਕ ਰੁਜ਼ਗਾਰ ਹਰ ਇੱਕ ਦੇ ਘਰ 'ਚ ਹੋਊਗਾ, ਸਾਨੂੰ ਨਹੀਂ ਲੱਗਦਾ ਵੀ ਕਿਸੇ ਦੇ ਘਰ 'ਚ ਰੁਜ਼ਗਾਰ ਹੋਊਗਾ। ਭੁੱਖੇ ਮਰਦੇ ਆ ਲੋਕ, ਗਰੀਬ ਵੀ ਮਰਦੇ ਆ, ਜਿਹੜੇ ਦੋ ਚਾਰ ਕਿੱਲਿਆਂ ਵਾਲੇ ਆ ਉਹ ਵੀ ਮਰਦੇ ਆ। ਕਿਉਂਕਿ ਜੇ ਅਸੀਂ ਆਪਦੀਆਂ ਫਸਲਾਂ ਵਾਸਤੇ ਹੁਣ ਇਹ ਕਣਕ ਬੀਜੀ ਸੀ, ਉਹਦੇ ਫਸਲਾਂ ਦੇ ਭਾਅ ਲੈਣੇ ਸੀ ਤਾਂ ਸਾਨੂੰ ਧਰਨਿਆਂ 'ਤੇ ਬੈਠਣਾ ਪੈ ਗਿਆ, ਤੱਤੀਆਂ ਸੜਕਾਂ 'ਤੇ ਬੈਠਣਾ ਪੈ ਗਿਆ।
ਤੇ ਭਗਵੰਤ ਮਾਨ ਤਾਂ ਵੱਡਾ ਦਾਅਵਾ ਕਰਿਆ ਕਿ ਢਾਈ ਸਾਲ ਦੀ ਸਰਕਾਰ ਹੋਈ ਹੈ ਮੇਰੀ ਤੇ ਮੈਂ ਜਿਹੜੀ ਹੈਗੀ ਅੱਸੀ ਸੌ ਯੂਨਿਟ ਜਿਹੜੀ ਉਹ ਬਿਜਲੀ ਮਾਫ ਕਰਤੀ, ਜਿਹੜਾ ਅ, ਕਣਕ ਆ ਉਹ ਹਰੇਕ ਗਰੀਬ ਦੇ ਘਰੇ ਆਉਂਦੀ ਆ, ਤੇ ਹੋਰ ਵੀ ਬਹੁਤ ਵੱਡੇ ਵੱਡੇ ਵਾਅਦੇ ਕਰ ਰਿਹਾ ਜੀ।
ਜਿਹੜੀ ਇਹ ਆਂਦਾ ਵੀ ਮੈਂ ਲਾਈਟ ਜਿਹੜੀ ਸ- ਘਰਾਂ ਦੇ ਵਿੱਚ ਫਰੀ ਦਿੱਤੀ ਆ, ਉਹ ਸਾਡੇ ਪੈਸਿਆਂ ਵਿੱਚੋਂ ਦਿੱਤੀ ਇਹਨੇ ਫਰੀ, ਕਿਉਂਕਿ ਥਾਂ ਥਾਂ 'ਤੇ ਇਹਨੇ ਟੋਲ ਪਲਾਜ਼ੇ ਲਾਈ ਜਾਂਦਾ, ਥਾਂ ਥਾਂ 'ਤੇ ਸਾਡੇ ਬੱਚੇ ਜਿਹੜੇ ਮਰਵਾਈ ਜਾਂਦਾ। ਅਤੇ ਬਾਕੀ ਸਿਰੇ ਜਿਹੜੇ ਸਾਡੇ ਸਰਕਾਰੀ ਸਕੂਲ ਆ ਉਹ ਬੰਦ ਕਰ ਦਿੱਤੇ। ਜਿਹੜੇ ਅਸੀਂ ਲੱਖਾਂ ਰੁਪਈਏ ਸਕੂਲਾਂ ਦੇ ਵਿੱਚ ਭਰਦੇ ਆ, ਉਹ ਕਿਹਦੇ ਕੋਲ ਜਾਂਦੇ ਆ? ਉਹ ਵੀ ਤਾਂ ਸਰਕਾਰਾਂ ਕੋਲ ਹੀ ਜਾਂਦੇ ਆ। ਸਾਨੂੰ ਕੁਛ ਨਹੀਂ ਇਹਨੇ ਫਰੀ ਦਿੱਤਾ, ਸਾਡੇ ਪੈਸੇ ਜਿਹੜੇ ਅਸੀਂ ਭਾਵੇਂ ਤਾਂ ਅਸੀਂ ਲਾਈਟ ਦੇ ਇਹਨੂੰ ਦੇਤੀ, ਭਾਵੇਂ ਇਹਨੇ ਸਾਨੂੰ ਪਾਣੀ ਦੇਤਾ, ਸਾਰੇ ਸਾਡੇ ਘਰਾਂ 'ਚ ਜਾਂਦੇ ਆ।
ਨਸ਼ਾ ਕਿੰਨਾ ਕੁ ਆ ਜੀ, ਕਿੰਨਾ ਕੁ ਮੁੱਦਾ ਨਸ਼ੇ ਦਾ ਤੁਹਾਡੇ ਪਿੰਡ ਕਿੰਨਾ ਕੁ ਨਸ਼ਾ ਹੈਗਾ ਇਸ ਵਾਰ?
ਨਸ਼ਾ ਤਾਂ ਸਾਡੇ ਵਾਧੂ ਆ ਜੀ, ਰੋਜ਼ ਪੁੱਤ ਮਰਦੇ ਆ ਮਾਵਾਂ ਦੇ, ਟੀਕੇ ਲਾ ਲਾ ਮਰੀ ਜਾਂਦੇ ਆ, ਚਿੱਟਾ ਖਾ ਖਾ ਮਰੀ ਜਾਂਦੇ ਨੇ, ਕੋਈ ਸ਼ਰਾਬ ਦੇ ਵਿੱਚ ਮਰੀ ਜਾਂਦਾ। ਭੁੱਖ ਭੁੱਖ ਤੇ ਨਾ, ਕਿਉਂਕਿ ਗਰੀਬ ਵੀ ਇਹੋ ਜਿਹਾ ਬੰਦਾ ਜਿਹਨੂੰ ਆਥਣ ਦੀ ਰੋਟੀ ਨਹੀਂ ਜੁੜਦੀ, ਦਿਹਾੜੀ ਜਾਂਦਾ, ਆਪਦੇ ਬੱਚੇ ਪਾਲੇ ਕਿ ਆਪਦਾ ਨਸ਼ਾ ਪੂਰਾ ਕਰੇ। ਨਾ ਤਾਂ ਨਸ਼ਾ ਪੂਰਾ ਹੁੰਦਾ ਬੱਚਿਆਂ ਤੋਂ, ਨਾ ਗਾਹਾਂ ਢਿੱਡ ਭਰਦਾ ਉਹਨਾਂ ਦਾ। ਮਰ ਤਾਂ ਭਾਵੇਂ ਜਾਣਗੇ, ਪਰ ਰੋਟੀ ਨਹੀਂ ਅੱਜ ਤੱਕ ਮਿਲੀ ਕਿਸੇ ਨੂੰ।
ਹਾਂਜੀ ਮਾਤਾ ਜੀ, ਤੁਸੀਂ ਕੀ ਕਹਿਣਾ ਚਾਹੋਗੇ ਇਹਨਾਂ ਪਾਰਟੀਆਂ ਬਾਰੇ? ਕੌਣ ਪਾਰਟੀ ਜਿਹੜਾ ਹੈਗੇ ਨੁਮਾਇੰਦੇ ਵੱਖ-ਵੱਖ ਖੜੇ ਨੇ, ਕਿਹੜੀ ਪਾਰਟੀ ਤੁਹਾਨੂੰ ਚੰਗੀ ਲੱਗਦੀ ਹੈ, ਕਿਹੜੀ ਜਿੱਤਣੀ ਚਾਹੀਦੀ ਹੈ?
ਸਾਨੂੰ ਤਾਂ ਜੀ ਕੋਈ ਚੰਗੀ ਨਹੀਂ ਲੱਗਦੀ। ਸਾਡੇ ਲਈ ਤਾਂ ਕਿਸੇ ਨੇ ਕੁਛ ਨਹੀਂ ਕਰਿਆ। ਸਾਡੇ ਵਾਸਤੇ ਤਾਂ ਕਿਹਾ ਸੀ ਮਾਤਾ ਨੂੰ ਕਿ ਹਜ਼ਾਰ ਹਜ਼ਾਰ ਰੁਪਈਆ ਪਾਵਾਂਗੇ, ਇਹ ਪਾਰਟੀ ਨੇ ਸਾਨੂੰ ਉਹ ਵੀ ਨਹੀਂ ਪਾਇਆ। ਨਸ਼ਾ ਸਾਡੇ ਪਿੰਡ 'ਚ ਨਹੀਂ ਬੰਦ ਹੋਇਆ, ਸਾਰੀ ਦੁਨੀਆ ਤੇ ਨਹੀਂ ਹੋਇਆ। ਕਹਿੰਦੇ ਸੀ ਧਰਨੇ ਮੁਜ਼ਾਹਰੇ ਲੱਗਣੇ ਨਹੀਂ ਦੇਣੇ, ਤਾਂ ਉਹ ਵੀ ਸਾਡੇ ਕਿਸਾਨ ਅੱਜ ਸੜਕਾਂ 'ਤੇ ਰੁਲੀ ਜਾਂਦੇ ਨੇ। ਸਾਡੇ ਲਈ ਤਾਂ ਕੋਈ ਵੀ ਨਹੀਂ, ਅਸੀਂ ਤਾਂ ਕਿਸੇ ਨੂੰ ਵੀ ਨਹੀਂ ਚੰਗਾ ਗਿਣਦੇ।
ਭਗਵੰਤ ਮਾਨ ਕਹਿੰਦਾ ਨਾ ਜੀ ਮੈਂ ਅਗਲੇ ਚਾਰ ਪੰਜ ਮਹੀਨਿਆਂ 'ਚ ਜਿਹੜਾ ਹਜ਼ਾਰ ਹਜ਼ਾਰ ਰੁਪਈਆ ਜਿਹੜਾ ਹੈਗਾ ਮਾਤਾਵਾਂ ਨੂੰ ਕਹਿੰਦਾ ਪਾਓ।
ਜਦੋਂ ਪਾਊ ਦੇਖੀ ਜੋ, ਲਾਰੇ ਤਾਂ ਵਾਧੂ ਲਾਈ ਜਾਂਦਾ ਉਦੋਂ ਦੇ। ਜਦੋਂ ਸਾਡੇ ਕੋਲ ਕੋਈ ਚੀਜ਼ ਆਊਗੀ, ਅਸੀਂ ਉਹਦੀ ਕਹਿ ਸਕਦੇ ਹਾਂ।
ਹੁਣ ਤੁਹਾਨੂੰ ਆਮ ਆਦਮੀ ਪਾਰਟੀ ਵਧੀਆ ਨਹੀਂ ਲੱਗਦੀ?
ਨਹੀਂ, ਸਾਡੇ ਲਈ ਵਧੀਆ ਨਹੀਂ, ਸਾਡਾ ਵਾਅਦਾ ਪੂਰਾ ਨਹੀਂ ਕਰਿਆ, ਸਾਨੂੰ ਹਜ਼ਾਰ ਰੁਪਈਆ ਆਇਆ ਹੀ ਨਹੀਂ।
ਹਾਂਜੀ ਮਾਤਾ ਜੀ, ਤੁਸੀਂ ਕੀ ਕਹਿਣਾ ਚਾਹੋਗੇ ਇਹਨਾਂ ਪਾਰਟੀਆਂ ਬਾਰੇ?
ਬਸ ਜੀ, ਸਾਨੂੰ ਤਾਂ ਇਹ ਚੰਗੀ ਨਹੀਂ ਲੱਗਦੀ ਕੋਈ ਪਾਰਟੀ ਜੀ।
ਕੋਈ ਪਾਰਟੀ ਨਹੀਂ ਚੰਗੀ ਲੱਗਦੀ ਜੀ?
ਹਾਂਜੀ, ਇਹਨਾਂ ਨੇ ਕੀ ਵਾਅਦਾ ਕਰਿਆ ਜੀ? ਸਾਡਾ ਕੋਈ ਵਾਅਦਾ ਨਹੀਂ ਪੂਰਾ ਕਰਿਆ। ਹਜ਼ਾਰ ਰੁਪਇਆ ਕਿਹਾ ਸੀ ਜੀ, ਉਹ ਵੀ ਨਹੀਂ ਪਾਇਆ ਸਾਨੂੰ।
ਨਹੀਂ, ਵੋਟ ਪਾਉਣ ਤਾਂ ਫਿਰ ਤੁਸੀਂ ਜਾਓਗੇ?
ਹਾਂ, ਨਹੀਂ ਜਾਂਦੇ, ਫਿਰ ਕੀ ਕਰਾਂਗੇ ਅਸੀਂ ਵੋਟ ਪਾ ਕੇ?
ਸਰਪੰਚ, ਮੈਂਬਰ ਕੋਈ ਤਾਂ ਤੁਹਾਨੂੰ ਲੈ ਕੇ ਜਾਊਗਾ ਵੀ ਇੱਧਰ ਵੋਟ ਪਾਓ, ਇੱਧਰ ਵੋਟ ਪਾਓ।
ਨਹੀਂ ਪਾਉਂਦੇ ਜੀ, ਸਾਡਾ ਵਾਅਦਾ ਨਹੀਂ ਕਰੇ ਜੀ। ਭਗਵੰਤ ਮਾਨ ਨੇ ਵਾਅਦਾ ਨਹੀਂ ਕਰਿਆ ਸਾਡੇ, ਕਰਦਾ ਫੇਰ ਹੀ ਸੀ।
ਇਹ ਤੁਸੀਂ ਸਾਰਾ ਕੁਛ ਜਿਹੜਾ ਹੈਗਾ ਗਾ, ਇਹ ਤੁਸੀਂ ਸਾਡੀ ਮਾਵਾਂ ਭੈਣਾਂ ਤੋਂ, ਸਾਡੇ ਇੱਧਰ ਕਿਸਾਨ ਯੂਨੀਅਨ ਦੇ ਰਾਜ ਸਿੰਘ ਨੇ ਅਤੇ ਹੋਰ ਜਿਹੜੇ ਨੌਜਵਾਨ ਨੇ ਆਏ ਨੇ, ਤੁਹਾਨੂੰ ਸਾਰਿਆਂ ਨੇ ਦੱਸ ਦਿੱਤਾ ਕਿ ਆਮ ਆਦਮੀ ਪਾਰਟੀ ਦਾ ਇੱਕ ਐਂ ਸੀ ਕਿ ਬਦਲਾਅ ਆਇਆ ਗਾ। ਲੋਕਾਂ ਨੂੰ ਬਦਲਾਅ ਦੇ ਨਾਂ 'ਤੇ ਇਹਨਾਂ ਨੇ ਇੱਕ ਇਹ ਕਹਿੰਦੇ ਆ ਵੀ ਸਾਨੂੰ ਝੂਠੇ ਲਾਰੇ ਲਾਏ ਨੇ। ਜਿਹੜੀਆਂ ਮੰਨ ਲਓ ਪੈਨਸ਼ਨਾਂ ਸੀ ਜਾਂ ਹਜ਼ਾਰ ਰੁਪਈਏ ਦੀ ਗੱਲ ਸੀ ਜਾਂ ਆਟਾ ਦਾਲ ਕਹਿੰਦਾ ਸੀ ਕਿ ਹਰੇਕ ਦੇ ਘਰ ਜਿਹੜਾ ਆਟਾ ਜਿਹੜਾ ਗੱਡੀ ਆਇਆ ਕਰੂਗੀ, ਕਾਫੀ ਕੁਛ ਜਿਹੜੀਆਂ ਗਰੰਟੀਆਂ ਦਿੱਤੀਆਂ ਸੀ, ਉਹਨਾਂ ਗਰੰਟੀਆਂ ਤੋਂ ਜਿਹੜੀਆਂ ਇਹ ਸਰਕਾਰਾਂ ਮੁਕਰ ਹੋ ਜਾਂਦੀਆਂ ਨੇ। ਬਾਅਦ ਦੇ ਵਿੱਚ ਪਹਿਲਾਂ ਲਾਰਾ ਲੈ ਕੇ ਵੋਟਾਂ ਲੈ ਲੈਂਦੀਆਂ ਨੇ ਅਤੇ ਬਾਅਦ ਦੇ ਵਿੱਚ ਫਿਰ ਇਹਨਾਂ ਨੂੰ ਜਿਹੜਾ ਹੁਣ ਪਿੰਡਾਂ ਦੇ ਵਿੱਚ ਵੜਦੇ, ਇਹਨਾਂ ਨੂੰ ਜਿਹੜਾ ਹੈਗਾ ਗਾ ਵੱਖ-ਵੱਖ ਪਾਰਟੀਆਂ ਨੂੰ ਜਿਹੜਾ ਪਿੰਡਾਂ ਦੇ ਵਿੱਚ ਆਉਂਦੀਆਂ ਨੇ, ਉਹਨਾਂ ਨੂੰ ਵਿਰੋਧ ਦਾ ਸਾਹਮਣਾ ਵੀ ਕਰਨਾ ਪੈਂਦਾ ਹੈਗਾ। ਇਸ ਕਰਕੇ ਜਦ ਅਸੀਂ ਅਗਲੀ ਪਿੰਡ ਦੇ ਵਿੱਚ ਆਏ, ਕਹਿੰਦੇ ਕਿ ਸਾਨੂੰ ਤਾਂ ਸਾਰੀਆਂ ਪਾਰਟੀਆਂ ਇਹਨਾਂ ਨੂੰ ਕੋਈ ਵਧੀਆ ਨਹੀਂ ਲੱਗਦੀ। ਇੱਕ ਵੀਰ ਨੇ ਕਿਹਾ ਕਿ ਸਾਨੂੰ ਜਿਹੜਾ ਇਸ ਵਾਰ ਜਿਹੜਾ ਲੱਖੇ ਸਿਧਾਣੇ ਨੂੰ ਵੋਟ ਪਾਉਣੀ ਚਾਹੀਦੀ ਆ। ਮੈਂ ਹਾਂ ਮੱਖਣ ਸਿੰਘ ਉੱਭਾ, ਤੁਸੀਂ ਵੇਖ ਰਹੇ ਹੋ PUNJABI VIRSA TV.